ਫੁਲਜੀਤ ਸਿੰਘ ਵਰਪਾਲ। ਅੱਜ ਤੁਹਾਡੀ ਅੱਜ ਮੁਲਾਕਾਤ ਕਰਾ ਰਹੇ ਹਾਂ ਜੀ ਵਾਰਡ ਨੰਬਰ ਤਰਤਾਲੀ ਦੇ ਹੀ ਅਕਾਲੀ ਦਲ ਦੇ ਕੌਂਸਲਰ ਇੰਦਰਜੀਤ ਸਿੰਘ ਜੀ ਪੰਡੋਰੀ ਸਾਹਿਬ।
ਬਹੁਤ ਬਹੁਤ ਧੰਨਵਾਦ ਜੀ।
ਪੰਡੋਰੀ ਸਾਹਿਬ, ਜਿਹੜੀ ਇਹ ਜਿਮਨੀ ਚੋਣ ਹੋਈ ਆ, ਜਿਹੜੀ ਇਹ ਅਕਾਲੀ ਦਲ ਜਿਹੜਾ ਵਾ ਦੂਜੇ ਨੰਬਰ ਤੇ ਆਇਆ ਕਿ ਨਹੀਂ, ਕਿੱਦਾਂ ਵੇਖ ਰਹੇ ਜੀ ਇਹਨੂੰ? ਜਿਹੜੇ ਦੋ ਹਜ਼ਾਰ ਜਿਹੜੀ ਅੱਗੇ ਸਤਾਈ ਆ ਰਹੀ ਇਲੈਕਸ਼ਨ, ਉਹਨੂੰ ਕਿੱਦਾਂ ਵੇਖ ਰਹੇ ਤੁਸੀਂ?
ਦੇਖੋ, ਪਿਛਲੇ ਦੋ ਹਜ਼ਾਰ ਪੰਦਰਾਂ 'ਚ ਜਿਹੜੀਆਂ ਦੁਖਦਾਈ ਘਟਨਾਵਾਂ ਹੋਈਆਂ ਸਨ ਨਾ, ਉਸ ਤੋਂ ਲੋਕ ਜਾਣੂ ਹੋ ਗਏ ਆ ਵੀ ਕੁਝ ਰਾਜਨੀਤਿਕ ਲੋਕਾਂ ਨੇ, ਕੁਝ ਰਾਜਨੀਤਿਕ ਨੈਸ਼ਨਲ ਪਾਰਟੀਆਂ ਨੇ ਰਲ ਮਿਲ ਕੇ ਪੰਜਾਬ ਨੂੰ ਗੁੰਮਰਾਹ ਕੀਤਾ ਔਰ ਭਰਾ ਮਾਰੂ ਜੰਗ ਕਰਾ ਕੇ ਜਿਹੜੀਆਂ ਦੁਖਦਾਈ ਘਟਨਾਵਾਂ ਸੀ ਉਹਨੂੰ ਰ- ਸਿਆਸੀ ਜਿਹੜੀ ਰੰਗਤ ਦਿੱਤੀ ਸੀ। ਪਿਛਲੇ ਪੰਜ ਸਾਲ ਪਹਿਲਾਂ ਕਾਂਗਰਸ ਰਾਜ ਕਰ ਗਈ, ਚਾਰ ਸਾਲ ਤੋਂ ਝਾੜੂ ਰਾਜ ਕਰ ਰਿਹਾ, ਪਰ ਲੋਕਾਂ ਦਾ ਦੁੱਖ ਜਿਹੜਾ ਉੱਥੇ ਦਾ ਉੱਥੇ ਸੀਗਾ। ਲੋਕ ਸਮਝਣ ਲੱਗ ਪਿਆ ਵੀ ਇਹ ਜਿਹੜੇ ਨੈਸ਼ਨਲ ਪਾਰਟੀਆਂ ਨੇ ਪਾੜੋ ਤੇ ਰਾਜ ਕਰੋ ਦੀ ਰਾਜਨੀਤੀ ਤੇ ਚੱਲ ਰਹੀਆਂ, ਜਦੋਂ ਕਿ ਇਹਨਾਂ ਦੁਖਦਾਈ ਘਟਨਾਵਾਂ ਪਿੱਛੇ ਇਹਨਾਂ ਹੀ ਲੋਕਾਂ ਦਾ ਹੱਥ ਹੀ ਹੈ ਜਿਹੜੇ ਅੱਜ ਪੰਜਾਬ ਤੇ ਰਾਜ ਕਰ ਰਹੇ ਨੇ। ਇਹ ਲੋਕ ਜਾਣੂ ਹੋ ਚੁੱਕੇ ਨੇ, ਕਿਉਂਕਿ ਪਿਛਲੇ ਚਾਰ ਸਾਲ ਤੋਂ ਲਗਾਤਾਰ ਪੰਜਾਬ ਲੁੱਟਿਆ ਜਾ ਰਿਹਾ, ਕੁੱਟਿਆ ਜਾ ਰਿਹਾ। ਤੁਸੀਂ ਦੇਖ ਲਓ, ਹਰ ਕਿਸਾਨ, ਮਜ਼ਦੂਰ, ਵਪਾਰੀ, ਖਿਡਾਰੀ, ਗਾਇਕ ਸਭ ਦੁਖੀ ਹੈ ਪੰਜਾਬ ਦੇ ਵਿੱਚ। ਸੋ ਲੋਕਾਂ ਨੇ ਇੱਕ ਮਾਝੇ ਦੀ ਧਰਤੀ ਆ ਐਸੀ ਆ, ਬਾਬਾ ਦੀਪ ਸਿੰਘ ਦੀ ਧਰਤੀ ਆ, ਇੱਥੇ ਲੋਕਾਂ ਨੇ ਗੱਲ ਸਮਝੀ ਔਰ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲ ਮੋੜਾ ਪਾਇਆ, ਕਿਉਂਕਿ ਡਿਵੈਲਪਮੈਂਟ ਜਿਹੜੀ ਆ ਪਿਛਲੇ ਅੱਠ ਨੌ ਸਾਲ ਤੋਂ ਰੁਕੀ ਆ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਹੀ ਜਿਹੜੀ ਡਿਵੈਲਪਮੈਂਟ ਹੋਈ ਸੀਗੀ। ਅੱਜ ਤੱਕ ਲੋਕਾਂ ਨੂੰ ਸਮਝ ਨਹੀਂ ਸੀ ਲੱਗਣ ਡਈ ਵੀ ਬਣ ਕੀ ਡਿਆ ਵਾ, ਪਰ ਲੋਕਾਂ ਨੇ ਕਈ ਸਾਡੇ ਚਿੱਟੇ ਪੰਥਕ ਲੋਕ ਜਿਹੜੇ ਸੀਗੇ, ਜਿਹੜੇ ਸਰਕਾਰਾਂ ਦੇ ਹੱਥਾਂ 'ਚ ਖੇਡਦੇ ਸੀ, ਉਹਨਾਂ ਵੀ ਪੰਜਾਬ ਨੂੰ ਬਹੁਤ ਗੁੰਮਰਾਹ ਕੀਤਾ। ਸੋ ਆਮ ਜਿਹੜਾ ਵੋਟਰ ਆ, ਆਮ ਜਿਹੜਾ ਲੋਕ ਪੰਜਾਬ ਨੂੰ ਜਿਹੜਾ ਪਿਆਰ ਕਰਨ ਵਾਲਾ ਲੋਕ ਆ, ਉਹ ਸ਼੍ਰੋਮਣੀ ਅਕਾਲੀ ਦਲ ਨੂੰ ਵਾਪਸ ਆਇਆ ਔਰ ਤਾਂ ਸਾਡੀ ਜਾ ਕੇ ਉੱਥੇ ਇੱਕ ਅਸੀਂ ਇਸ ਨੂੰ ਦੋ ਨੰਬਰ ਦੇ ਨਹੀਂ ਸਮਝਦੇ, ਸਾਡੀ ਇਹ ਉੱਥੇ ਵੱਡੀ ਜਿੱਤ ਹੋਈ ਆ, ਕਿਉਂਕਿ ਸਾਡੇ ਖਿਲਾਫ ਝਾੜੂ ਲੜ ਰਿਹਾ, ਸਰਕਾਰ ਪੂਰੀ ਲੜ ਰਹੀ ਆ, ਪੰਜਾਬ ਪੁਲਿਸ ਲੜ ਰਹੀ ਆ, ਉੱਥੇ ਬੀਜੇਪੀ ਲੜ ਰਹੀ, ਉੱਥੇ ਕਾਂਗਰਸ ਲੜ ਰਹੀ ਆ, ਉੱਥੇ ਪੰਥਕ ਵਾਲੇ ਲੜ ਰਹੇ ਨੇ। ਮਤਲਬ ਜਿਨ੍ਹਾਂ ਨੇ ਟਾਰਗੇਟ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਹੀ ਬਣਾਇਆ ਸੀਗਾ। ਸੋ ਲੋਕਾਂ ਨੇ ਬੜੀ ਸੋਚ ਸਮਝ ਕੇ ਸਾਨੂੰ ਜਿਹੜਾ ਬਹੁਤ ਵੱਡਾ ਫਤਵਾ ਦਿੱਤਾ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ, ਸਾਨੂੰ ਇੰਨਾ ਆਸ ਹੋ ਗਈ ਆ ਵੀ ਸਾਡੀ ਸ਼੍ਰੋਮਣੀ ਅਕਾਲੀ ਦਲ ਦੋ ਹਜ਼ਾਰ ਸਤਾਈ ਜਿਹੜੀ ਆ ਸਰਦਾਰ ਸੁਖਬੀਰ ਸਿੰਘ ਦੀ ਅਗਵਾਈ 'ਚ ਸਰਕਾਰ ਬਣਾਏਗੀ।
ਪੰਡੋਰੀ ਸਾਹਿਬ, ਉਹ ਸਰਕਾਰ ਕਹਿ ਰਹੀ ਹੈ, ਮੌਜੂਦਾ ਸਰਕਾਰ ਕਹਿੰਦੇ ਜੀ ਉਹਨਾਂ ਨੇ ਸਹੂਲਤਾਂ ਦਿੱਤੀਆਂ ਵਾ, ਜਿਸ ਤਰ੍ਹਾਂ ਬਿਜਲੀ ਦੀ ਸਹੂਲਤ ਦਿੱਤੀ ਆ, ਕਲੀਨਿਕ ਖੋਲ੍ਹੇ ਨੇ, ਹੋਰ ਵੀ ਜੇ ਵੇਖਿਆ ਜਾਵੇ ਇੱਕ ਆਪਣੇ ਅ, ਜਿਹੜੇ ਆਪਣੀ ਬੀਬੀਆਂ ਨੂੰ ਹਜ਼ਾਰ ਰੁਪਈਆ ਦਾ ਕਹਿ ਰਹੇ, ਉਹ ਵੀ ਚਲੋ ਕਹਿ ਰਹੇ ਜੀ ਥੋੜ੍ਹੇ ਚਿਰ ਦੇ ਵਿੱਚ ਪਾ ਦੇਣਾ ਵਾ, ਪਰ ਫਿਰ ਕਿੱਦਾਂ ਟੱਕਰ ਕਿਹਨੂੰ ਕਿੱਦਾਂ ਦਊਂਗੇ ਦੋ ਹਜ਼ਾਰ ਸਤਾਈ 'ਚ? ਅਕਾਲੀ ਦਲ ਕਿੱਦਾਂ ਟੱਕਰ ਦੇਗਾ?
ਦੇਖੋ, ਲੋਕ, ਸਾਡਾ ਪੰਜਾਬ ਆ, ਪੰਜਾਬ ਅੰਨਦਾਤਾ ਵਾ, ਇਹ ਤਾਂ ਹਮੇਸ਼ਾ ਵੰਡਦਾ ਰਿਹਾ। ਪਰ ਲੋਕਾਂ ਨੇ ਚਲੋ ਸਰਕਾਰੀ ਸਹੂਲਤਾਂ ਲੈਣ ਵਾਸਤੇ ਹਰ ਬੰਦਾ ਕੋਈ ਨਾ ਨਹੀਂ ਕਰਦਾ, ਸਰਕਾਰੀ ਸਹੂਲਤਾਂ ਹਰ ਕੋਈ ਲੱਭਦਾ, ਪਰ ਸਵਾਏ ਬਿਜਲੀ ਤੋਂ ਇਹ ਤਾਂ ਕਾ- ਸ਼੍ਰੋਮਣੀ ਅਕਾਲੀ ਦਲ ਨੇ ਵੀ ਸਹੂਲਤ ਦਿੱਤੀ ਸੀ। ਹੁਣ ਇੱਥੇ ਦੇਖੋ, ਨੀਲੇ ਕਾਰਡ ਕਿੰਨੇ ਲੋਕਾਂ ਦੇ ਕੱਟ ਦਿੱਤੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਬਣਾ ਦਿੱਤੇ, ਕਿੰਨੇ ਬੁਢਾਪਾ ਪੈਨਸ਼ਨ, ਸ਼ਗਨ ਸਕੀਮਾਂ ਸਾਰੀਆਂ ਇਹਨਾਂ ਨੇ ਬੰਦ ਕਰ ਦਿੱਤੀਆਂ। ਤੁਸੀਂ ਗੱਲ ਕਰਦੇ ਹੋ ਵੀ ਇੱਥੇ ਡਿਸਪੈਂਸਰੀ ਜਾਂ ਮੈਡੀਕਲ, ਕਿਹੜਾ ਦੱਸੋ ਤੁਸੀਂ ਕਿਹੜੇ ਪੁਰਾਣਾ ਜਾਂ ਨਵਾਂ ਬਣਾਇਆ? ਪੁਰਾਣਿਆਂ ਨੂੰ ਹੀ ਰਿਨਿਊ ਕਰਾ ਕੇ ਇਹਨਾਂ ਨੇ ਉੱਥੇ ਨਾਮ ਦਿੱਤਾ ਗਿਆ, ਉਹ ਵੀ ਸੈਂਟਰ ਗੌਰਮੈਂਟ ਦੀ ਪਾਲਿਸੀ ਸੀ, ਉਹਦਾ ਵੀ ਨਾਮ ਬਦਲ ਦਿੱਤਾ ਗਿਆ। ਇਹਨਾਂ ਦੇ ਸਿੱਖਾਂ ਦੇ ਪੰਜ ਪਿਆਰਿਆਂ ਦੇ ਨਾਂ ਕੱਟ ਕੇ ਉੱਥੇ dispensary Aam party Aam Aadmi party clinic ਲਿਖ ਦਿੱਤਾ ਸੀਗਾ। ਇਹ ਤੇ ਪੰਜਾਂ ਸਾਡੇ ਨਾਲ ਇਹਨਾਂ ਨੇ ਧਰੋਹ ਕੀਤਾ, ਸਿੱਖ ਕੌਮ ਨਾਲ ਵੱਡਾ ਧਰੋਹ ਕੀਤਾ ਆਮ ਪਾਰਟੀ ਨੇ, ਕਿ ਉਹ ਪੰਜਾਂ ਪਿਆਰਿਆਂ ਦੇ ਨਾਂ ਕੱਟ ਕੇ ਇਹਨਾਂ ਆਮ ਪਾਰਟੀ ਕਲੀਨਿਕ ਲਿਖ ਦਿੱਤੀ ਸੀ।
ਵਾ ਮੈਂ
ਦੇਰ ਤੋਂ ਇਹ ਲਾ- ਸਾਡੇ ਲਾਗੇ ਹੀ ਆ, ਸੀ ਡਿਵੀਜ਼ਨ ਦੇ ਸਾਹਮਣੇ ਚਲੇ ਜਾਓ ਤੁਸੀਂ, ਭਾਈ ਮੋਹਕਮ ਸਿੰਘ ਦੇ ਨਾਂ ਤੇ ਹੀ ਹਾਲ ਸੀਗਾ, ਉਹਦਾ ਉੱਥੇ ਲਿਖ ਦਿੱਤਾ ਭਾਈ ਮੋਹਕਮ ਸਿੰਘ ਦਾ ਨਾਂ ਕੱਟ ਕੇ ਇਹਨਾਂ ਨੇ ਆਮ ਪਾਰਟੀ ਕਲੀਨਿਕ। ਹੋਰ ਵੀ ਇਸ ਤਰ੍ਹਾਂ ਸ਼ਹਿਰ ਦੇ ਵਿੱਚ ਦੇਖ ਲਓ, ਜਿੱਥੇ ਜਿੱਥੇ ਪੰਜ ਪਿਆਰਿਆਂ ਦੇ ਬਣੇ ਨੇ, ਯਾਦਗਾਰਾਂ ਬਣੀਆਂ ਹੋਈਆਂ, ਉੱਥੇ ਕੱਟ ਕੇ ਇਹਨਾਂ ਰੱਖਿਆ। ਬਾਕੀ ਤੁਸੀਂ ਗੱਲ ਕਰਦੇ ਹੋ ਇਹਨਾਂ ਨੇ ਮਤਲਬ ਬਹੁਤ ਵੱਡੀਆਂ ਸਹੂਲਤਾਂ ਦਿੱਤੀਆਂ, ਮੈਂ ਕਹਿੰਦਾ ਵਾ ਤੁਸੀਂ ਇੱਕ ਵੀ ਮੈਨੂੰ ਗਿਣ ਕੇ ਦਿਖਾ ਦਿਓ, ਸਵਾਏ ਨੀਲੇ ਕਾਰਡ ਕੱਟਣ ਤੋਂ। ਨੀਲੇ ਕਾਰਡ ਇਹਨਾਂ ਨੇ ਕੱਟ ਦਿੱਤੇ। ਹੁਣ ਜਿਨ੍ਹਾਂ ਦੇ ਘਰਾਂ 'ਚ ਬਿੱਲ ਆਉਂਦੇ ਨੇ, ਠੀਕ ਆ, ਲੋਕ ਬੱਤੀ ਵੀ ਉਨੀ ਕੁ ਬਾਲਦੇ ਆ ਜਿੰਨੇ ਕੁ ਦੀ ਲੋੜ ਹੈਗੀ ਆ। ਅਤੇ ਦੂਸਰੀ ਗੱਲ, ਨੌਜਵਾਨੀ ਵੇਖੋ ਸਾਡੀ ਕਿੱਥੇ ਚਲ ਗਈ ਆ। ਨੌਜਵਾਨੀ ਨੂੰ ਕਦੇ ਵੀ ਕਿਸੇ ਵੀ ਕੋਈ ਖਬਰ ਦੇ ਦਿਓ ਕਿ ਮੋਹਤਬਾਰ ਬੰਦਾ ਜਾ ਕੇ ਪੁਲਿਸ ਨੂੰ ਦੱਸਦਾ, ਪੁਲਿਸ ਉੱਥੇ ਤੇ ਆਪਣਾ ਢ- ਬਣਾ ਲੈਂਦੀ ਆ ਬਹਿਣ ਖਲੋਣ, ਅਤੇ ਜਿਹੜਾ ਵਿਚਾਰਾ ਦਿੱਤਾ ਹੁੰਦਾ ਉਹਨੂੰ ਰਾਤ ਨੂੰ ਠਾਹ ਠਾਹ ਗੋਲੀਆਂ ਵੱਜਦੀਆਂ। ਰੋਜ਼ ਦੀ ਪੰਜ ਤੋਂ ਸੱਤ ਦੀ ਐਵਰੇਜ ਹੋ ਗਈ ਪੰਜਾਬ ਦੇ ਵਿੱਚ। ਘਰੋਂ ਕਿਸੇ ਨੇ ਕੰਮ 'ਤੇ ਜਾਣਾ, ਸ਼ਾਮ ਨੂੰ ਵਾਪਸ ਆਉਣਾ ਵਾ, ਇਹ ਵੀ ਕਿਸੇ ਨੂੰ ਘਰ ਵਾਲਿਆਂ ਨੂੰ ਯਕੀਨ ਨਹੀਂ ਹੁੰਦਾ ਵੀ ਅਸੀਂ ਵਾਪਸ ਘਰ ਜਾਵਾਂਗੇ ਨਾ। ਇਹ ਹਾਲਾਤ ਬਣ ਗਏ ਨੇ। ਪੰਜਾਬ ਜਾਗ ਚੁੱਕਾ, ਉਹਨਾਂ ਨੂੰ ਪਤਾ ਅਸੀਂ ਗੁੰਮਰਾਹ ਹੋ ਚੁੱਕੇ ਹਾਂ, ਇਹ ਨੈਸ਼ਨਲ ਪਾਰਟੀਆਂ ਸਾਡਾ ਕੁਝ ਨਹੀਂ ਸਵਾਰ ਸਕਦੀਆਂ ਸਿਵਾਏ ਪੰਜਾਬ ਨੂੰ ਲੁੱਟਣ ਤੋਂ। ਸੋ ਸ਼੍ਰੋਮਣੀ ਅਕਾਲੀ ਦਲ ਦੋ ਹਜ਼ਾਰ ਸਤਾਈ ਵਿੱਚ ਬਹੁਤ ਵੱਡੀ ਵਾਪਸੀ ਕਰੇਗਾ ਜੀ।
ਪੰਡੋਰੀ ਸਾਹਿਬ, ਜੇ ਵੇਖਿਆ ਜਾਵੇ ਇੱਕ ਬੀਸੀ ਆ, ਆਪਣੇ ਬੀਸੀ ਦੀ ਵੋਟ ਬੈਂਕ ਕਾਫੀ ਹੈ, ਬੀਸੀ ਦੇ ਐਸਸੀ, ਬੀਸੀ ਦੇ ਐਸਸੀ ਆ ਜਿਹੜੇ ਉਹੀ ਸਰਕਾਰ ਬਣਾਉਂਦੇ ਨੇ, ਉਹਨਾਂ ਨੂੰ ਕੀ ਤੁਸੀਂ ਆਉਣ ਵਾਲੇ ਸਮੇਂ 'ਚ ਅਪੀਲ ਕੀ ਕਰਨਾ ਚਾਹੁੰਦੇ ਜੇ ਮੇਨ ਸਾਡੇ ਚੈਨਲ ਰਾਹੀਂ?
ਦੇਖੋ, ਜਿੱਥੇ ਸਾਡੇ ਅਸੀਂ ਬੈਠੇ ਹਾਂ, ਸਾਡਾ ਇਲਾਕਾ ਉਹ ਜਿਹੜਾ, ਇਹ ਜਿੰਨੀਆਂ ਬੀ ਸੀ ਵਰਗ ਨੂੰ ਸਹੂਲਤਾਂ ਦਿੱਤੀਆਂ ਜਾਂ ਕਈ ਜਾਤੀਆਂ ਐਸੀਆਂ ਸੀ ਜਿਹੜੀਆਂ ਜਨਰਲ ਜਾਤੀਆਂ, ਉਹਨਾਂ ਨੂੰ ਬੀ ਸੀ ਵਿੱਚ ਸ਼ਾਮਲ ਕੀਤਾ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵਿੱਚ ਸ਼ਾਮਲ ਕੀਤਾ ਗਿਆ। ਜੇ ਐਸ ਸੀ ਨੂੰ ਸਹੂਲਤਾਂ ਦਿੱਤੀਆਂ ਗਈਆਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ, ਮੈਂ ਕਹਿੰਦਾ ਇਹਨਾਂ ਸਰਕਾਰਾਂ ਨੇ ਕੋਈ ਨਵਾਂ ਕੀਤਾ ਹੋਵੇ ਜਿਹੜਾ ਅਕਾਲੀ ਦਲ ਨੇ ਨਹੀਂ ਕੀਤਾ ਸੀਗਾ, ਉਹਨੂੰ ਥੋੜ੍ਹਾ ਬਹੁਤ ਡਿਵੈਲਪ ਕੀਤਾ ਹੋਊਗਾ। ਬਾਕੀ ਜਿਹੜੀਆਂ ਸਹੂਲਤਾਂ ਅਕਾਲੀ ਦਲ ਨੇ ਦਿੱਤੀਆਂ ਉਹ ਤੋਂ ਕੋਈ ਇਲਾਵਾ ਇਹਨਾਂ ਨੂੰ ਕੋਈ ਨਵੀਂ ਸਹੂਲਤ ਦਿੱਤੀ ਆ ਐਸ ਸੀ ਬੀ ਸੀ ਨੂੰ, ਜੋ ਵੀ ਪਛੜੇ ਪਛਾ ਵਰਗ ਨੂੰ, ਅਤੇ ਇਹ ਗਿਣਾਉਣ ਵਰਗ ਦੇ ਜਿੰਨੇ ਪੁਰਾਣੇ ਵਰਗ, ਆਪਣਾ ਪਛੜਾ ਵਰਗ ਆ, ਐਸ ਸੀ ਵਰਗ ਆ, ਇਹਨਾਂ ਨੂੰ ਜਿੰਨੀਆਂ ਸਹੂਲਤਾਂ ਸ਼੍ਰੋਮਣੀ ਅਕਾਲੀ ਦਲ ਵੇਲੇ ਦੀਆਂ ਮਿਲਦੀਆਂ, ਕੋਈ ਨਵੀਂ ਕੋਈ ਡਿਵੈਲਪਮੈਂਟ ਨਹੀਂ ਹੋਈ।
ਅੱਜ ਘਰ ਬਾਹਰ ਵੀ ਲੋਕਾਂ ਦੇ ਉੱਥੇ ਨੇ। ਜੇ ਛ- ਲੋਕਾਂ ਨੂੰ ਛੱਤਾਂ ਦੀ ਲੋੜ ਪੈਂਦੀ, ਛੱਤ ਬਦਲਣ ਦੀ ਲੋੜ, ਤੇ ਸ਼੍ਰੋਮਣੀ ਅਕਾਲੀ ਦਲ ਦੀਆਂ ਦੇਣਾਂ ਨੇ ਸਾਰੀਆਂ। ਕੋਈ ਨਵੀਂ ਕੋਈ ਸਰਕਾਰ ਦੀ ਕੋਈ ਨਵੀਂ ਦੇਣ ਨਹੀਂ। ਆਮ ਪਾਰਟੀਆਂ ਨਾਲ ਲੋਕਾਂ ਦਾ ਸਿਰ ਤੇ ਲੋਕਾਂ ਦੀਆਂ ਜੁੱਤੀਆਂ ਜਿਹੜੀਆਂ ਹੁਣ ਕਿ ਪੰਜਾਬ ਤੇ ਸਾਰਾ ਵੇਚਿਆ ਜਾ ਰਿਹਾ। ਜੇ ਸਰਦਾਰ ਸੁਖਬੀਰ ਸਿੰਘ ਬਾਦਲ ਸਟੈਂਡ ਨਾ ਲੈਂਦਾ ਤਗੜਾ ਹੋ ਗਏ ਤੇ ਇਹਨਾਂ ਲੁਧਿਆਣੇ ਦਾ ਆਸਾ ਪਾਸਾ ਸਾਰਾ ਵੇਚ ਜਾਣਾ, ਪੰਜਾਬ ਦੀ ਸਾਰੀ ਚੰਗੀਆਂ ਜ਼ਮੀਨਾਂ ਵੇਚ ਜਾਣੀਆਂ ਸੀਗੀਆਂ। ਹੁਣ ਦੱਸੋ, ਡੈਮ ਇਹਨਾਂ ਨੇ ਪੰਜਾਬ ਦੇ ਗਵਾ ਤੇ, ਯੂਨੀਵਰਸਿਟੀ ਖੋਹਣ ਨੂੰ ਫਿਰਨ ਡਈਆਂ ਵਾ। ਪੰਜਾਬ ਦਾ ਦੱਸੋ ਕੀ ਕਰਨਗੇ? ਇਹਨਾਂ ਹਜ਼ਾਰ ਹਜ਼ਾਰ ਕਿੱਥੋਂ ਦੇਣਾ? ਮੈਂ ਕਹਿੰਦਾ ਸਾਡਾ ਹੱਥ- ਇੱਕ ਸਾਲ ਰਹਿ ਗਿਆ, ਹੱਥ ਜੋੜਦੇ ਇਹਨਾਂ ਦੇ ਅੱਗੇ ਵੀ ਇੱਥੋਂ ਦੁਨੀਆ ਬਹੁਤ ਤੁਹਾਡੇ ਤੰਗ ਹੈ, ਕਿਤੇ ਸਾਲ ਦੇ ਵਿੱਚ ਪਹਿਲਾਂ ਪਹਿਲਾਂ ਸਾਡੇ ਕੋਲ ਚਲੇ ਜਾਓ ਇੱਥੋਂ। ਦੁਨੀਆ ਜਦੋਂ ਓਪਨ ਇਲੈਕਸ਼ਨ ਹੋਈ ਨਾ, ਤੁਹਾਨੂੰ ਦੇਖਿਓ ਸ਼੍ਰੋਮਣੀ ਅਕਾਲੀ ਦਲ ਦੇ ਫਿਰ ਵੀ ਨੌ ਸਾਲ ਤੋਂ ਕਹਿੰਦੇ ਨੇ ਪਿੰਡਾਂ 'ਚ ਵੰਡਦੇ ਆ, ਨੌ ਸਾਲਾਂ ਤੋਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਗਲੀਆਂ ਮੁਹੱਲੇ 'ਚ ਘੁੰਮਦਾ ਫਿਰਦਾ। ਇਹ ਤੇ ਕਿਤੇ ਰਹਿ ਗਿਆ ਮਹੀਨਾ ਦੋ ਮਹੀਨੇ ਸਾਲ ਦੇ ਵਿੱਚ, ਇਹ ਲੱਭਣੇ ਨਹੀਂ ਕਿਤੇ ਆਸੇ ਪਾਸੇ ਲੱਭਣੇ, ਪਿੰਡਾਂ 'ਚ ਜਾਣ ਦੀ ਬਹੁਤ ਦੂਰ ਦੀ ਗੱਲ ਆ। ਲੋਕ ਬੜੇ ਅੱਕ ਚੁੱਕੇ ਇਹਨਾਂ ਕੋਲ, ਕੋਈ ਇਹਨਾਂ ਕੋਲ ਆਸ ਨਹੀਂ ਹੈਗੀ। ਸੋ ਸ਼੍ਰੋਮਣੀ ਅਕਾਲੀ ਦਲ ਨਾ ਮੇਰੇ ਕੋਲ ਇੰਨੀ ਵੱਡੀ ਲਿਸਟ ਪਈ ਆ ਹਲਕਾ ਦੱਖਣੀ ਦੀ, ਜਿੱਥੇ ਮੈਂ ਆਪਣੇ ਇਲਾਕੇ 'ਚ ਰਹਿੰਦਾ, ਮੇਰੀ ਵਾਰਡ ਦੀ ਲੋਕਾਂ ਹੁਣ ਹੁਣ ਵੀ ਵਾਪਸੀ ਕੀਤੀ। ਤਰਨਤਾਰਨ ਦੀ ਲੋਕ ਵਾਰਡ ਜੋ ਇਲੈਕਸ਼ਨ ਹੋਈ ਆ, ਉਹਦੇ ਵਿੱਚ ਮੇਰੀ ਤਾਂ ਵਾਰਡ ਦੇ ਸੰਗਤ ਕਾਫੀ ਜਿਹੜੀ ਸ਼ਾਮਲ ਹੋਈ ਸ਼੍ਰੋਮਣੀ ਅਕਾਲੀ। ਹੁਣ ਅੱਗੇ ਵੀ ਬਹੁਤ ਤਿਆਰ ਬੈਠੇ ਨੇ ਲੋਕਾਂ, ਘਰ ਵਾਪਸੀ ਨਹੀਂ ਕਹਿੰਦੇ ਅਸੀਂ, ਮਤਲਬ ਆਪਣੇ ਘਰ ਨੂੰ ਚਾਹੁੰਦੇ ਨੇ, ਸ਼੍ਰੋਮਣੀ ਅਕਾਲੀ ਦਲ ਨੂੰ ਚਾਹੁੰਦੇ, ਜਿਹੜੇ ਲੋਕਾਂ ਦਾ ਹਮਦਰਦੀ ਆ, ਲੋਕਾਂ ਦਾ ਦੁੱਖ ਸੁੱਖ ਜਾਣਦਾ ਵਾ। ਸ਼੍ਰੋਮਣੀ ਅਕਾਲੀ ਦਲ ਬਹੁਤ ਜਲਦ ਸਰਕਾਰ ਬਣਾਉਣ ਜਾ ਰਿਹਾ ਜੀ।
ਜੇ ਸ਼ਹਿਰ ਦੇ ਵਿੱਚੋਂ ਲਈਏ ਤੇ ਸ਼ਹਿਰ ਦਾ ਜਿਹੜਾ ਬੂਟਾ ਲੱਗਾ ਸੀ, ਇੱਥੋਂ ਹਲਕਾ ਦੱਖਣੀ ਤੋਂ ਲੱਗਾ ਸੀ, ਸ਼੍ਰੋਮਣੀ ਅਕਾਲੀ ਦਲ ਦਾ ਉਦੋਂ ਬੀਜੇਪੀ ਨਾਲ ਗਠਬੰਧਨ ਸੀ। ਇਹੋ ਸੀਟ ਹੈ ਜਿਹੜੀ ਅੰਮ੍ਰਿਤਸਰ ਸ਼ਹਿਰ ਦੀ ਜਿਹੜੀ ਆ, ਇਹ ਇਹ ਆਪਣੇ ਇੱਥੋਂ ਹੀ ਅਕਾਲੀ ਦਲ ਜਿੱਤਦਾ ਸੀ। ਤੇ ਇਹ ਜਿਹੜੀ ਦੋ ਹਜ਼ਾਰ ਸਤਾਈ ਦੇ ਵਿੱਚ ਆ, ਇਹ ਇੱਥੋਂ ਆਉਣ ਵਾਲੇ ਸਮੇਂ ਦੇ ਵਿੱਚ ਕਿਹੜਾ ਨੁਮਾਇੰਦਾ ਜਿਹੜਾ ਚੰਗਾ ਨੁਮਾਇੰਦਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਜਿਸ ਤਰ੍ਹਾਂ ਆਵੇ, ਜਿਸ ਤਰ੍ਹਾਂ ਕਹਿੰਦੇ ਪੈਰਾਸ਼ੂਟ ਰਹੀ, ਕਦੀ ਕੋਈ ਉਧਰ ਨੂੰ ਚੱਲ ਜਾਂਦਾ, ਕੋਈ ਇੱਧਰ ਨੂੰ ਆ ਜਾਂਦਾ, ਕੀ ਇਹੋ ਜਿਹਾ ਕੋਈ ਇਹੋ ਜਿਹਾ ਚਾਂਸ ਤਾਂ ਨਹੀਂ ਹੋਣਗੇ ਜਿਹੜੇ ਲੋਕੀ ਐਰਕੇ ਵਿਸ਼ਵਾਸ ਕਰਨਗੇ ਆਉਣ ਵਾਲੇ ਸਮੇਂ 'ਚ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਤੇ ਫਿਰ ਇੱਧਰ ਖੱਬੇ ਸੱਜੇ ਚੱਲ ਜੇ?
ਵੇਖੋ, ਸਾਡਾ ਹਲਕਾ ਦੱਖਣੀ ਹੈ ਨਾ, ਪੰਥਕ ਹਲਕਾ ਵਾ। ਇੱਥੇ ਜਿੰਨੇ ਵੀ ਆਏ ਨਾ, ਮੌਕਾ ਪ੍ਰਸਤ ਆਏ ਨੇ, ਉਹਨਾਂ ਆਪਣਾ ਮੌਕਾ ਕੱਢਿਆ ਤੇ ਚੱਲਦੇ ਬਣੇ। ਮੈਂ ਕਹਿੰਦਾ ਅੱਜ ਅੱਜ ਉਹੀ ਪਰਿਵਾਰ ਨੇ, ਉਹੀ ਵਰਕਰ ਨੇ ਜਿਹੜੇ ਟਸ ਤੋਂ ਮਸ ਨਹੀਂ ਹੋਏ। ਵਰਕਰ ਤੇ ਉਹੀ ਹੈ ਨਾ, ਵੋਟਰ ਉਹੀ ਆ, ਸਪੋਰਟਰ ਉਹੀ ਆ। ਜੇ ਬਦਲੇ ਨੇ ਤੇ ਪਿਛਲੇ ਦਸਾਂ ਬਾਰਾਂ ਸਾਲਾਂ ਦੇ ਵਿੱਚ ਇੱਥੋਂ ਲੀਡਰ ਬਦਲੇ ਨੇ, ਉਹ ਵੋਟਰ ਥੋੜ੍ਹਾ ਲੈਣ ਲੱਗ ਗਿਆ। ਵੋਟ ਦੇ ਉਸੇ ਤਰ੍ਹਾਂ ਕਾਇਮ ਆ, ਲੋਕਾਂ ਨੇ ਸਾਨੂੰ ਜਿਤਾਇਆ ਹੀ ਆ ਨਾ। ਭਾਵੇਂ ਕਹਿੰਦੇ ਔਖੀ ਘੜੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਇੱਕ ਸੀਟ ਨਹੀਂ ਕੱਢ ਸਕਦਾ, ਸਾਨੂੰ ਔਖੀ ਘੜੀ ਦੇ ਵਿੱਚ ਸਾਡੇ ਕੋਲ ਕੋਈ ਸਾਡੀ ਬਾਂਹ ਫੜਨ ਵਾਲਾ ਨਹੀਂ, ਤਾਂ ਸਾਨੂੰ ਲੋਕਾਂ ਜਿਤਾਇਆ ਨਾ। ਇਸ ਕਰਕੇ ਲੋਕ ਸਾਡੇ ਹੈਗੇ ਨੇ, ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਪਿਆਰ ਕਰਦੇ ਨੇ। ਸ਼੍ਰੋਮਣੀ ਅਕਾਲੀ ਦਲ ਔਰ ਚੰਗਾ ਲੀਡਰ ਹਲਕਾ ਦੱਖਣੀ ਦੇ ਵਿੱਚ ਆਏਗਾ ਔਰ ਉਸੇ ਤਰ੍ਹਾਂ ਹੀ ਫਿਰ ਪੁਰਾਣੇ ਰੰਗਾਂ 'ਚ ਰੰਗਿਆ ਜਾਏਗਾ, ਸ਼੍ਰੋਮਣੀ ਅਕਾਲੀ ਦਲ ਦੇ ਰੰਗਾਂ 'ਚ ਰੰਗਿਆ ਜਾਏਗਾ ਜੀ ਹਲਕਾ ਦੱਖਣੀ। ਵੇਖੋ ਜੀ, ਸਾਡੇ ਲਾਗੇ ਦਰਬਾਰ ਸਾਹਿਬ, ਸ਼ਹੀਦਾਂ ਸਾਹਿਬ, ਸ਼ਹੀਦਾਂ ਦੀ ਧਰਤੀ ਆ। ਕਈ ਲੋਕਾਂ ਨੇ ਇੱਥੇ ਬਹੁਤ ਵੱਡੀ ਰਾਜਨੀਤੀ ਕੀਤੀ ਪਿਛਲੇ ਸਮੇਂ ਦੇ ਵਿੱਚ ਵੀ ਜੋ ਡੈਂਪ ਦਾ ਧੂੰਆਂ ਜੀ ਦਰਬਾਰ ਸਾਹਿਬ ਦੇ ਕੋਲ ਜਾਂਦਾ ਜੀ, ਰਾਜਨੀਤੀ ਕੀਤੀ, ਸਿਆਸੀ ਰੋਟੀਆਂ ਸੇਕੀਆਂ। ਇਸੇ ਤਰ੍ਹਾਂ ਪਿਛਲੇ ਚਾਰ ਸਾਲ ਤੋਂ ਸੇਕੀਆਂ ਜਾ ਰਹੀਆਂ।
ਤੇ ਲੋਕਾਂ ਨੂੰ ਪਤਾ ਲੱਗ ਗਿਆ ਵੀ ਨਹੀਂ, ਗੱਲ ਇਹੋ ਜਿਹੀ ਗੱਲ ਨਹੀਂ ਹੈਗੀ ਕੋਈ ਵੀ, ਕਿਉਂ ਲੋਕ ਫਿਰ ਵਾਪਸੀ ਚਾਹੁੰਦੇ ਨੇ, ਆਪਣੇ ਘਰ ਚਾਹੁੰਦੇ ਨੇ। ਪੰਥਕ ਇੱਕ ਧਾਰਮਿਕ ਜਗ੍ਹਾ ਵਾ ਆਪਣਾ ਅੰਮ੍ਰਿਤਸਰ, ਇੰਟਰਨੈਸ਼ਨਲ ਲੈਵਲ 'ਤੇ ਆ, ਦੁਨੀਆ ਬਾਹਰੋਂ ਆਉਂਦੀ ਆ। ਤੁਸੀਂ ਦੇਖਿਆ ਆ ਪਹਿਲਾ ਸ- ਇੱਕ ਸਾਲ ਹੀ ਹੋ ਗਿਆ ਜਦੋਂ ਦੀ ਕਾਰਪੋਰੇਸ਼ਨ ਬਣੀ ਆ, ਸ਼ਹਿਰ ਦੇ ਕੂੜੇ ਦੇ ਨਾਲ ਕੀ ਹਾਲ ਹਾਲਾਤ ਬਣੇ ਨੇ। ਡੈਂਪ ਉੱਥੇ ਦਾ ਉੱਥੇ, ਕੂੜੇ ਦੇ ਗਲੀਆਂ ਗਲੀਆਂ, ਇੱਕ ਘਰ ਦੇ ਬਾਹਰ, ਗਲੀ ਦੇ ਬਾਹਰ ਨਹੀਂ, ਸਾਰੇ ਸ਼ਹਿਰ ਦਾ ਬੁਰਾ। ਦੀਵਾਲੀ ਲੰਘ ਕੇ ਗਈ ਆ, ਦਰਬਾਰ ਸਾਹਿਬ ਆਸੇ ਪਾਸੇ ਕਿੰਨਾ ਗੰਦ ਸੀ। ਸੋ ਲੋਕ ਚਾਹੁੰਦੇ ਨੇ ਵੀ ਅਸੀਂ ਜਿਹੜੇ ਗੁੰਮਰਾਹ ਹੋਏ ਸੀਗੇ ਵਾਪਸੀ ਘਰ ਕਰੀਏ, ਆਪਣੇ ਘਰ ਨੂੰ ਲਿਆਈਏ, ਆਪਣੇ ਪੰਜਾਬ 'ਚ ਸਰਕਾਰ ਆਪਣੀ ਸਥਿਰ ਸਰਕਾਰ ਜਿਹੜੀ ਹੈ ਬਣਾਈਏ। ਸ਼੍ਰੋਮਣੀ ਅਕਾਲੀ ਦਲ ਗੱਠਜੋੜ ਸੀਗਾ, ਧਰਮ ਨਿਭਾਇਆ। ਚਲੋ ਅਗਲਿਆਂ ਨਿਭਾਇਆ, ਨਹੀਂ ਨਿਭਾਇਆ, ਉਹ ਗੱਲ ਇੱਕ ਵੱਖਰੀ ਆ। ਸ਼੍ਰੋਮਣੀ ਅਕਾਲੀ ਦਲ ਜਿਹਦੇ ਨਾਲ ਜ਼ਬਾਨ ਕੀਤੀ ਸਰਕਾਰ ਪ੍ਰਕਾਸ਼ ਸਿੰਘ ਬਾਦਲ ਨੇ, ਉਹਨੇ ਪੂਰੀ ਕਰਕੇ ਨਿਭਾਈ ਸੀ। ਸੋ ਪਛੜਾ ਵਰਗ, ਐਸਸੀ ਵਰਗ, ਜਨਰਲ ਵਰਗ ਸਾਡੇ ਇਲਾਕੇ 'ਚ ਬਹੁਤ ਆ, ਸਭਨਾਂ ਦਾ ਆਪਸ ਵਿੱਚ ਪਿਆਰ ਆ। ਉਹ ਬੀਸੀ ਵਰਗ ਮਤਲਬ ਸਾਡੇ ਘੱਟੋ ਘੱਟ ਮਤਲਬ ਕਰੀਬ ਚਾਲੀ ਪੰਤਾਲੀ ਪਰਸੈਂਟ ਜਿਹੜਾ ਪਛੜਾ ਵਰਗ ਆ ਸਾਡੇ ਇਲਾਕੇ ਦੇ ਵਿੱਚ। ਸੋ ਸਾਰਾ ਅ, ਸ਼੍ਰੋਮਣੀ ਅਕਾਲੀ ਦਲ ਨੂੰ ਪਿਆਰ ਕਰਦਾ ਵਾ ਔਰ ਸ਼੍ਰੋਮਣੀ ਅਕਾਲੀ ਦਲ ਇੱਕ ਐਸੀ ਸੰਸਥਾ ਜਿਹਨੇ ਸਾਰੇ ਹੀ ਪੀਰਾਂ ਫਕੀਰਾਂ ਦੀਆਂ, ਜਾਤ ਪਾਤ ਦੀ ਜਿਹੜੀਆਂ ਯਾਦਗਾਰਾਂ ਬਣਾਈਆਂ, ਵੱਡਿਆਂ ਬਜ਼ੁਰਗਾਂ ਦੀਆਂ ਬਣਾਈਆਂ। ਸੋ ਲੋਕ ਪਿਆਰ ਕਰਦੇ ਆ। ਸ਼੍ਰੋਮਣੀ ਅਕਾਲੀ ਦਲ ਸਾਡਾ ਫਿਰ ਸਤਾਈ ਵਿੱਚ ਸਰਕਾਰ ਬਣਾਏਗੀ।
ਠੀਕ ਹੈ ਜੀ। ਇਹ ਜੀ ਆਪਣੇ ਕੌਂਸਲਰ ਜਿਹੜੇ ਵਾਰਡ ਨੰਬਰ ਤਰਤਾਲੀ ਤੋਂ ਇੰਦਰਜੀਤ ਸਿੰਘ ਜੀ ਪੰਡੋਰੀ ਜੀ ਹੈ, ਜਿਹੜੇ ਉਹ ਕਹਿੰਦੇ ਆਉਣ ਵਾਲਾ ਸਮਾਂ ਜਿਹੜਾ ਦੋ ਹਜ਼ਾਰ ਸਤਾਈ ਚ ਫੇਰ ਸਰਕਾਰ ਆਪਣੀ ਸ਼੍ਰੋਮਣੀ ਅਕਾਲੀ ਦਲ ਦੀ ਬਣੇਗੀ। ਫਲਜੀਤ ਸਿੰਘ ਵਰਪਾਲ ਦੀ ਖਾਸ ਰਿਪੋਰਟ।